ਲੋਕਾਂ ਵੱਲੋਂ ਬਹੁਤ ਭਰਵਾਂ ਸਹਿਯੋਗ ਮਿਲਿਆ ਹੈ। ਉਮੀਦ ਨਾਲੋਂ ਜ਼ਿਆਦਾ ਜਿਹੜੇ ਹੈਗੇ ਲੋਕ ਇੱਥੇ ਆਏ ਤੇ ਕਈ ਲੋਕ ਤਾਂ ਰੈਗੂਲਰ ਵੀ ਸੀ, ਉਹ ਵੀ ਸਾਡੇ ਯੋਗ ਸ਼ਿਵਰ ਦੇ ਵਿੱਚ ਆ ਕੇ ਉਹਨਾਂ ਨੇ ਵੀ ਪਾਰਟੀਸਪੇਟ ਕੀਤਾ। ਉਮੀਦ ਨਾਲੋਂ ਜ਼ਿਆਦਾ ਸਹਿਯੋਗ ਮਿਲਿਆ ਹੈ ਜੀ। ਮੈਂ ਲੋਕਾਂ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ, ਜਿੰਨਾ ਵੀ ਕਹਾਂ ਓਨਾ ਜ਼ਿਆਦਾ ਧੰਨਵਾਦ ਮੈਂ ਜ਼ਿਲ੍ਹਾ ਮੁਕਤਸਰ ਦੇ ਅਤੇ ਮੁਕਤਸਰ ਸ਼ਹਿਰ ਦੇ ਲੋਕਾਂ ਦਾ ਕਰਦਾ।
Thank you sir, thank you.